ਸਤਿ ਸ਼੍ਰੀ ਅਕਾਲ ਜੀ, ਆਪਣੇ ਨਾਲ ਜੁੜੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਕਰਦੇ ਹਾਂ ਜੀ ਮੂੰਗੀ ਦੀ ਬਿਜਾਈ। ਵੈਸੇ ਤਾਂ ਦੋ ਤਿੰਨ ਦਿਨ ਲੇਟ ਹੋ ਗਈ ਕਿਉਂਕਿ ਮੌਸਮ ਥੋੜ੍ਹਾ ਜਿਹਾ ਖਰਾਬ ਰਹਿ ਗਿਆ ਤੇ ਵਾਹਣ ਬੱਤਰ ਨਹੀਂ ਆਇਆ, ਤੇ ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਕਰ ਰਹੇ ਹਾਂ ਮੂੰਗੀ ਦੀ ਬਿਜਾਈ। ਦੱਸਦੇ ਹਾਂ ਤੁਹਾਨੂੰ ਕਿੰਨੀ ਡੀਏਪੀ, ਕਿੰਨਾ ਬੀਜ ਤੇ ਕਿਹੜਾ ਬੀਜ ਬੀਜ ਰਹੇ ਹਾਂਗੇ। ਤੇ ਬੀਜ ਹੈ ਜੀ ਬੰਸੀ ਗੋਲਡ। ਦਵਾਈ ਦਵਾਈ ਇਹਦੇ ਉੱਤੇ ਲੱਗੀ ਹੋਈ ਹੈ ਪੂਰੀ। ਬੰਸੀ ਗੋਲਡ ਬੀਜ ਹੈਗਾ। ਜੇ ਆਪਾਂ ਇਹਦੀ ਰੇਟ ਦੀ ਗੱਲ ਕਰੀਏ ਤਾਂ ਮਾਰਕੀਟ ਦੇ ਵਿੱਚ ਇਹ ਇੱਕ ਸੌ ਨੱਬੇ ਰੁਪਈਏ ਤੋਂ ਲੈ ਕੇ ਦੋ ਸੌ ਦਸ ਤਾਂ ਦੋ ਸੌ ਪੰਜ ਰੁਪਈਆਂ ਤੱਕ ਇਹ ਮਿਲ ਰਿਹਾ ਹੈਗਾ। ਬਸ ਇਹਦੀ ਇੰਨੀ ਕੁ ਜ਼ਿੰਮੇਵਾਰੀ ਹੈ ਵੀ ਪਿਛਲੀ ਵਾਰ ਇਹਦਾ ਰਿਜ਼ਲਟ ਦੇਖਿਆ ਸੀ ਵਧੀਆ, ਪੰਦਰਾਂ ਸੋਲਾਂ ਮਣ ਕਿੱਲੇ ਦਾ ਝਾੜ ਇਹਨੇ ਦਿੱਤਾ। ਕੋਈ ਇਹ 'ਚ ਫਲੈਟ ਨਹੀਂ ਪਈ, ਕੋਈ ਇਹਦੇ ਵਿੱਚ ਫੰਗਸ ਨਹੀਂ ਪਈ, ਪੀਲਾਪਣ ਨਹੀਂ ਆਇਆ, ਵਧੀਆ ਰਿਜ਼ਲਟ ਰਿਹਾ। ਇਸ ਵਾਰ ਤਾਂ ਹੀ ਇਹ ਵੀ ਜ਼ਿਆਦਾ ਬਿਜਾਈ ਦੇ ਰਕਬੇ ਦੇ ਹੇਠ ਆ ਰਿਹਾ ਹੈਗਾ ਬੰਸੀ ਗੋਲਡ। ਜੇ ਆਪਾਂ ਹੁਣ ਇਹਦੀ ਗੱਲ ਕਰੀਏ ਵੀ ਕਿੰਨਾ ਬੀ ਪਾਉਣਾ ਹੈਗਾ, ਤਾਂ ਆਪਾਂ ਇਹ ਪੰਦਰਾਂ ਕਿਲੋ ਬੀ ਕਿੱਲੇ ਦਾ ਪਾ ਰਹੇ ਹੈਗੇ ਤੇ ਪੱਚੀ ਕਿਲੋ ਡੀਏਪੀ, ਪੰਦਰਾਂ ਕਿਲੋ ਬੀ ਤੇ ਪੱਚੀ ਕਿਲੋ ਡੀਏਪੀ ਰਲਾ ਕੇ ਬੀਜਾਂਗੇ। ਪਿਛਲੀ ਵਾਰ ਵੀ ਇਹੀ ਰਲਾ ਕੇ ਇੰਨੀ ਮਾਤਰਾ ਵਿੱਚ ਹੀ ਬੀਜਿਆ, ਵਧੀਆ ਝਾੜ ਮਿਲਿਆ। ਜਾਂ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੇ ਏਰੀਏ 'ਚ ਕਿਹੜਾ ਕਿਹੜਾ ਬੀਜ ਦੀ ਬਿਜਾਂਦ ਹੋ ਰਹੀ ਹੈਗੀ। ਆਪਣੇ ਜ਼ਿਆਦਾਤਰ ਏਰੀਏ ਦੇ ਵਿੱਚ ਮਾਨਸਾ, ਸੱਦਾ ਸਿੰਘ ਵਾਲੇ ਦੇ ਵਿੱਚ ਮੂੰਗੀ ਦੀ ਬਹੁਤ ਜ਼ਿਆਦਾ ਬਿਜਾਂਦ ਹੈਗੀ। ਮੂੰਗੀ ਮੱਕੀ ਦੀ ਬਿਜਾਂਦ ਇਸ ਵਾਰ ਘੱਟ ਹੈਗੀ, ਮੂੰਗੀ ਦੀ ਬਿਜਾਂਦ ਦੇ ਹੇਠ ਰਕਬਾ ਬਹੁਤ ਜ਼ਿਆਦਾ ਆ ਗਿਆ। ਪਰ ਜਿੰਨਾ ਵੀ ਬੀਜ ਬੀਜਿਆ ਤੇ ਜਿੰਨੀ ਵੀ ਬਿਜਾਂਦ ਹੋਈ ਹੈ ਉਹ ਬੰਸੀ ਗੋਲਡ ਦੀ ਹੋਈ ਹੈ, ਕਿਉਂਕਿ ਪਿਛਲੀ ਵਾਰ ਲੋਕਾਂ ਨੇ ਬੰਸੀ ਗੋਲਡ ਬਹੁਤ ਬੀਜਿਆ ਸੀ, ਰਿਜ਼ਲਟ ਵਧੀਆ ਮਿਲਿਆ। ਇੱਕੇ ਲੱਖ 'ਤੇ ਇਹ ਪਕਾ ਕਰਦੀ ਹੈ। ਵੱਢਣ ਦੇ ਸਮੇਂ ਹਰਾ ਦਾਣਾ ਬਹੁਤ ਘੱਟ ਆਉਂਦਾ ਇਹਦੇ ਵਿੱਚ, ਅਤੇ ਜਦੋਂ ਹਰਾ ਦਾਣਾ ਨਹੀਂ ਆਊਗਾ ਤਾਂ ਇਹ ਕਾਲਸ ਨਹੀਂ ਫੜਦੀ, ਮੂੰਗੀ ਹਰੀ ਰਹਿੰਦੀ ਹੈ ਅਤੇ ਵਿਕਣ 'ਚ ਕੋਈ ਦਿੱਕਤ ਨਹੀਂ ਆਉਂਦੀ। ਸੋ ਅੱਜ ਬੀਜਦੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ। ਜੇ ਕੋਈ ਹੋਰ ਜਾਣਕਾਰੀ ਲੈਣੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੇ ਕਿਹੜੇ ਏਰੀਏ 'ਚ ਕਿਹੜਾ ਕਿਹੜਾ ਬੀਜ ਬੀਜਿਆ ਅਤੇ ਤੁਸੀਂ ਕਿੰਨੀ ਕੁ ਮੂੰਗੀ ਦੀ ਬਿਜਾਂਦ ਕਰੀ ਹੈ। ਜਿੰਨਾ ਵਾਹਣਾਂ ਦੇ ਵਿੱਚ ਦੋਸਤੋ ਕੱਖ ਹੁੰਦੇ ਆ, ਉੱਥੇ ਬੇਨਤੀ ਹੈ ਕਿਸਾਨ ਭਰਾਵਾਂ ਨੂੰ ਵੀ ਪੈਂਡੀ ਤੀਹ ਪਰਸੈਂਟ ਜ਼ਰੂਰ ਕਰ ਦਿਓ। ਅਠੱਤੀ ਵਾਲੀ ਦਾ ਰਿਜ਼ਲਟ ਘੱਟ ਹੈ, ਤੀਹ ਵਾਲੀ ਦਾ ਬਹੁਤ ਵਧੀਆ ਰਿਜ਼ਲਟ ਹੈ ਪੈਂਡੀ ਦਾ, ਉਹ ਜ਼ਰੂਰ ਕਰ ਦਿਓ ਤਾਂ ਕਿ ਕੱਖਾਂ ਤੋਂ ਰੋਕਥਾਮ ਹੋ ਸਕੇ ਅਤੇ ਮੂੰਗੀ ਦੀ ਜਿਹੜੀ ਵਿਕਾਸ ਹੈ ਜਾਂ ਮੂੰਗੀ ਦਾ ਜਿਹੜਾ ਗਰੋਥ ਹੈ ਉਹ ਵਧੀਆ ਹੋ ਸਕੇ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਇੱਕ ਵਧੀਆ ਜਾਣਕਾਰੀ ਵਾਸਤੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਓ ਜੀ। ਧੰਨਵਾਦ ਜੀ।